ਹਾਂਜੀ, ਇਹ ਜਗ੍ਹਾ ਜੀ ਕੁਦਰਤ ਦੇ ਵੈਦ ਸੁਖਮਿੰਦਰ ਦਿਓਲ, ਮਹਿਲ ਕਲਾਂ ਵਾਲੇ, ਡਿਸਟ੍ਰਿਕਟ ਬਰਨਾਲਾ। ਇੱਥੇ ਜੀ ਹਰ ਸ਼ੁੱਕਰਵਾਰ ਨੂੰ ਨੌਹਾਂ ਦੀਆਂ ਕੋਰਾਂ ਪੱਕ ਗਈਆਂ, ਨਹੁੰ ਵਿੰਗੇ ਟੇਢੇ ਹੋ ਗਏ ਜਾਂ ਨਹੁੰ ਪੀਲੇ ਹੋ ਗਏ ਜਾਂ ਅੰਦਰੋਂ ਖਾਲੀ ਹੋ ਗਏ, ਉਹਦੀ ਦਵਾਈ ਵੀ ਬਿਲਕੁਲ ਸ਼ੁੱਕਰਵਾਰ ਵਾਲੇ ਦਿਨ ਫ੍ਰੀ ਦਿੰਦੇ ਨੇ ਵੈਦ ਜੀ। ਤੁਸੀਂ ਬਾਰਾਂ ਤੋਂ ਚਾਰ ਵਜੇ ਤੱਕ ਮਹਿਲ ਕਲਾਂ ਆ ਕੇ ਸਮੇਂ ਦਾ ਲਾਭ ਉਠਾ ਸਕਦੇ ਹੋ। ਇਹ ਪੱਕਾ ਇਲਾਜ ਆ ਜੀ, ਇਹ ਨਹੀਂ ਹੈਗਾ ਵੀ ਇਹਦਾ ਰਿਜ਼ਲਟ ਨਹੀਂ, ਰਿਜ਼ਲਟ ਬੜਾ ਤਕੜਾ ਇਹ ਦਵਾਈ ਦਾ। ਇਹ ਪੱਕਾ ਨੁਸਖਾ ਜੀ, ਨਹੁੰ ਬਿਲਕੁਲ ਠੀਕ ਹੋ ਜਾਂਦੇ ਨੇ, ਬਹੁਤ ਲੋਕਾਂ ਤੇ ਅਜਮਾਈ ਹੋਈ ਗੱਲ ਆ ਇਹ। ਤੇ ਦੂਸਰੀ ਗੱਲ ਜੀ, ਇੱਥੇ ਵੈਦ ਜੀ ਮਿਰਗੀ ਦੀ ਦਵਾਈ ਵੀ ਫ੍ਰੀ ਦਿੰਦੇ ਆ। ਮਿਰਗੀ ਦੇ ਬਹੁਤ ਰੋਗੀ ਠੀਕ ਹੋ ਰਹੇ ਨੇ। ਕੋਈ ਆਪਾਂ ਕਹਿ ਦਈਏ ਕੋਈ ਜੰਮੂ ਕਸ਼ਮੀਰ ਤੋਂ, ਕੋਈ ਅੰਬਾਲੇ ਤੋਂ, ਕੋਈ ਦਿੱਲੀ ਤੋਂ, ਸਾਰੇ ਏਰੀਏ ਦੇ ਆ ਕੇ ਜਿਨ੍ਹਾਂ ਨੂੰ ਪ੍ਰੋਬਲਮ ਆ, ਦਿੱਕਤ ਆ, ਲੈ ਜਾਂਦੇ ਆ। ਇਹ ਵੀ ਦਵਾਈ ਫ੍ਰੀ ਆ ਜੀ। ਇੱਕ ਮਾਈਗਰੇਨ ਆ ਜੀ, ਜਿਨ੍ਹਾਂ ਦੇ ਮਾਈਗਰੇਨ ਨਹੀਂ ਹਟਦਾ ਉਹਨਾਂ ਨੂੰ ਵੀ ਫ੍ਰੀ ਦਵਾਈ ਦਿੱਤੀ ਜਾਂਦੀ ਆ ਸ਼ੁੱਕਰਵਾਰ ਵਾਲੇ ਦਿਨ ਹੀ। ਤੇ ਇੱਕ ਜੀ ਕਾਲੀ ਖੰਘ ਹੁੰਦੀ ਆ ਬੱਚਿਆਂ ਨੂੰ, ਤੁਸੀਂ ਬੱਚਿਆਂ ਨੂੰ ਜਿੰਨੀ ਮਰਜ਼ੀ ਖੰਘ ਦੀ ਦਵਾਈ ਦਿਓ, ਉਹਦੇ ਨਾਲ ਠੀਕ ਨਹੀਂ ਹੁੰਦਾ। ਵੈਸੇ ਵੀ ਗੌਰਮੈਂਟ ਦੀ ਵੀ ਐਡਵਾਈਜ਼ਰੀ ਆ ਵੀ ਬੱਚਿਆਂ ਨੂੰ ਖੰਘ ਦੀ ਦਵਾਈ ਨਾ ਦਿਓ ਤੁਸੀਂ। ਇਹ ਕਾਲੀ ਖੰਘ ਦਾ ਲੱਛਣ ਇਹ ਹੁੰਦਾ ਜੀ, ਜਦੋਂ ਜਵਾਕ ਖੰਘੂਗਾ, ਖੰਘਦੇ ਖੰਘਦੇ ਨੂੰ ਉਲਟੀ ਆ ਜਾਂਦੀ ਆ ਉਹਨੂੰ, ਮੂੰਹ ਲਾਲ ਹੋ ਜਾਂਦਾ। ਇਹ ਨਿਸ਼ਾਨੀ ਹੈ ਜੀ ਜਿਹੜੀ ਕਾਲੀ ਖੰਘ ਆ। ਤੇ ਇਹ ਵੀ ਬਿਲਕੁਲ ਫ੍ਰੀ ਦਿੱਤੀ ਜਾਂਦੀ ਆ, ਇਹਦਾ ਵੀ ਕੋਈ ਚਾਰਜ ਨਹੀਂ ਲਿਆ ਜਾਂਦਾ ਸ਼ੁੱਕਰਵਾਰ ਵਾਲੇ ਦਿਨ। ਬਾਕੀ ਗਾਹਾਂ ਸਿਆਲਾਂ ਜੀ ਅੱਡੀਆਂ ਜਿਨ੍ਹਾਂ ਦੀਆਂ ਫਟਦੀਆਂ ਨੇ, ਆਰਾਮ ਨਹੀਂ ਆਉਂਦਾ ਅੱਡੀਆਂ ਤੋਂ, ਉਹ ਆਪਾਂ ਦਵਾਈ ਦੇਵਾਂਗੇ, ਉਹ ਵੀ ਪਰਫੈਕਟ ਆ, ਉਹਦੇ ਨਾਲ ਤੁਹਾਡਾ ਇਲਾਜ ਹੋ ਜੂ, ਉਹ ਫ੍ਰੀ 'ਚ ਹੀ ਦੇਵਾਂਗੇ ਉਹ ਵੀ। ਉਹ ਗਾਹਾਂ ਸਿਆਲ ਦੇ ਨੇੜੇ ਲਾਗੇ ਛਾਗੇ ਆ ਕੇ ਆਪਾਂ ਬਣਾ ਲਾਂਗੇ ਜੀ, ਉਹ ਦਵਾਈ ਵੀ ਦੇਵਾਂਗੇ। ਤੇ ਇਹ ਚੀਜ਼ਾਂ ਹੋ ਗਈਆਂ ਜੀ। ਲੋਕ ਬੜੇ ਲੋਕਾਂ ਦਾ ਭਲਾ ਹੋਇਆ। ਨਹੁੰਆਂ ਦੀ ਤਾਂ ਐਡੀ ਦਿੱਕਤ ਵਾਲੀ ਬਿਮਾਰੀ ਆ ਵੀ ਤੁਸੀਂ ਪੁੱਛੋ ਨਾ, ਨਹੁੰਆਂ ਕਰਕੇ ਲੋਕ ਬਹੁਤ ਪਰੇਸ਼ਾਨ ਨੇ। ਬਾਕੀ ਮਿਰਗੀ ਵੀ ਨਾਮੁਰਾਦ ਬਿਮਾਰੀ ਆ ਜੀ ਆਪਣੇ ਇੱਥੇ। ਚਲੋ ਰੱਬ ਦੀ ਕਿਰਪਾ ਨਾਲ ਹੀ ਹੁੰਦਾ ਜੀ ਸਭ ਕੁਛ, ਊਂ ਤਾਂ ਜੇ ਆਪਾਂ ਕਹਿ ਦਈਏ ਦਵਾਈਆਂ ਤਾਂ ਇੱਕ ਨਾਉਂ ਦੀਆਂ ਬਹਾਨਾ ਬਣ ਜਾਂਦਾ। ਇਹ ਮਿਰਗੀ ਦੇ ਵੀ ਬਹੁਤ ਲੋਕ ਠੀਕ ਹੋ ਰਹੇ ਨੇ। ਅੰਗਰੇਜ਼ੀ ਦਵਾਈ ਛੁੱਟ ਜਾਂਦੀ ਆ ਤੇ ਬੰਦੇ ਦਾ ਸਰੀਰ ਠੀਕ ਹੋ ਜਾਂਦਾ। ਬਸ ਉਹਦੇ ਇੱਕ ਪਰਹੇਜ਼ ਹੁੰਦੇ ਨੇ, ਇੱਕ ਬੰਦਾ ਧਿਆਨ ਨਾਲ ਉਹਨੂੰ ਵਰਤੇ।
ਤੇ ਬਾਕੀ ਜਦੋਂ ਆਉਂਗੇ ਤੁਹਾਨੂੰ ਨੌਹਾਂ ਦੀ ਜਾਂ ਕੋਈ ਵੀ ਆ, ਉਹ ਦਵਾਈ ਦੇਖ ਕੇ ਦੇਵਾਂਗੇ, ਦੇਖੇ ਬਿਨਾਂ ਨਹੀਂ ਦਵਾਈ ਦਿੱਤੀ ਜਾਂਦੀ ਜੀ। ਕਈ ਕਹਿ ਦਿੰਦੇ ਆ ਕੋਰੀਅਰ ਪਾ ਦਿਓ, ਚਲੋ ਕੋਰੀਅਰ ਤਾਂ ਸਾਨੂੰ ਕੋਈ ਨਹੀਂ, ਪਰ ਜੇ ਦਿਖਾ ਕੇ ਬੰਦਾ ਦਵਾਈ ਲਵੇ ਤਾਂ ਚੰਗਾ ਰਹੂਗਾ, ਇਹ ਗੱਲ ਆ ਜੀ। ਬਾਕੀ ਆ ਕੇ ਆਪਦਾ ਪਹਿਲਾਂ ਹੀ ਟੋਕਨ ਲੈ ਲਿਆ, ਜਿਹੜਾ ਪਹਿਲਾਂ ਆਉਂਦਾ ਉਹਨੂੰ ਪਹਿਲਾਂ ਮਿਲ ਜਾਂਦੀ ਹੈ, ਜਿਹੜਾ ਬਾਅਦ 'ਚ ਆਉਂਦਾ ਉਹਨੂੰ ਬਾਅਦ 'ਚ ਦਵਾਈ ਮਿਲ ਜਾਂਦੀ ਹੈ। ਕੋਈ ਚਾਹ ਪਾਣੀ ਦੀ ਜ਼ਰੂਰਤ ਹੋਵੇ ਉਹ ਵੀ ਤਿਆਰ ਕਰਕੇ ਦੇ ਦਿੱਤਾ ਜਾਂਦਾ ਜੀ। ਬਾਕੀ ਕੋਈ ਹੋਰ ਕੋਈ ਬਿਮਾਰੀ ਤਾਂ ਉਹਨਾਂ ਦਾ ਡਿਸਕਸ ਤੁਸੀਂ ਕਰ ਸਕਦੇ ਹੋ ਵੈਦ ਜੀ ਨਾਲ। ਵੈਦ ਜੀ ਦਾ ਨੰਬਰ ਸਕਰੀਨ 'ਤੇ ਲਾਤਾ ਜੀ। ਕਈ ਲੋਕ ਮੂਰਖ ਨੇ, ਨੰਬਰ ਸਾਰਾ ਡਿਸ ਡਿਸਕ੍ਰਿਪਸ਼ਨ 'ਚ ਨੰਬਰ, ਐਡਰੈਸ, ਨਾਲੇ ਤਾਂ ਦੇਖੋ ਭਲਾ ਕਰਦੇ ਆ ਜੀ ਸਾਰਾ ਟਾਈਮ ਕੱਢ ਕੇ, ਨਾਲੇ ਕਈ ਲੋਕ ਮੂਰਖ ਗਾਲਾਂ ਕੱਢ ਕੇ ਕਮੈਂਟ ਪਾ ਦਿੰਦੇ ਆ ਵੀ ਇਹਨੂੰ ਅਕਲ ਨਹੀਂ ਸੀ, ਇਹਨੇ ਐਡਰੈਸ ਨਹੀਂ ਦਿੱਤਾ। ਐਡਰੈਸ ਤਾਂ ਬਾਈ ਜੀ ਪੂਰਾ, ਫੋਨ ਨੰਬਰ ਵੀ ਡਿਸਕ੍ਰਿਪਸ਼ਨ ਦੇ ਵਿੱਚ, ਉਦੋਂ ਬਾਅਦ ਪਹਿਲੇ ਕਮੈਂਟ 'ਚ ਪਿੰਨ ਕੀਤਾ ਹੁੰਦਾ ਕਮੈਂਟ, ਉਹਦੇ 'ਚ ਪੂਰਾ ਐਡਰੈਸ ਆ ਜੀ। ਅਸੀਂ ਲੋਕੇਸ਼ਨ ਤੱਕ ਵੀ ਪਾ ਦਿੰਦੇ ਆ। ਫਿਰ ਵੀ ਕਈ ਲੋਕ ਜਿਹੇ ਜਿਹੀ ਆਪ ਅਗਲੇ ਦੀ ਸੋਚ ਹੁੰਦੀ ਆ। ਇੱਕ ਆ ਸਤਿਗੁਰ ਨਾਂ ਦਾ ਬੰਦਾ ਜੀ, ਐਡਾ ਮੂਰਖ ਬੰਦਾ, ਤੇ ਕਹਿੰਦਾ ਮੈਂ ਪੰਜਾਬੀ ਦੀ ਐਮ ਏ ਕੀਤੀ ਆ। ਦੁਰ ਫਿੱਟੇ ਮੂੰਹ ਤੇਰੀ ਐਮ ਏ ਤੇ, ਦੁਰ ਫਿੱਟੇ ਮੂੰਹ ਤੇਰੀ ਪੜ੍ਹਾਈ ਦੇ, ਤੈਨੂੰ ਇੰਨੀ ਨਹੀਂ ਸੈਂਸ ਵੀ ਚਲੋ ਕਿਸੇ ਦਾ ਦੇਸੀ ਦਵਾਈ ਨਾਲ ਭਲਾ ਹੁੰਦਾ ਹੋ ਲੈਣ ਦਿਓ, ਐਵੇਂ ਮਾੜੇ ਚੰਗੇ ਕਮੈਂਟ ਕਰੀ ਜਾਂਦੇ ਨੇ। ਤੇ ਇੱਕ ਕੋਈ ਹੋਰ ਸੀ, ਉਹ ਕਹਿੰਦਾ ਤੁਸੀਂ ਬਕਵਾਸ ਕਰਦੇ ਹੋ। ਬਾਈ ਜਿਹੜੇ ਲੋੜਵੰਦ ਆ ਉਹਨਾਂ ਲਈ ਨਹੀਂ ਨਾ, ਉਹਨਾਂ ਲਈ ਤਾਂ ਬਹੁਤ ਚੰਗੀ ਗੱਲ ਆ। ਜੇ ਗੱਲ ਕਰੀਏ ਤਾਂ ਇਹ ਬੰਦੇ ਦੀ ਆਪ ਦੀ ਬੇਵਕੂਫੀ ਆ ਵੀ ਤੂੰ ਆਪ ਦੀ ਬੇਵਕੂਫੀ ਨਾਲ ਹੋਰ ਲੋਕਾਂ ਨੂੰ ਭਲਾ ਹੁੰਦਾ ਉਹਦਾ ਹਟਾ ਹਟ ਲੈਣ ਦੋ। ਤੁਸੀਂ ਵਿੱਚ ਐਵੇਂ ਹੀ ਭੌਂਕਣ ਵਾਲੇ ਜਿਹੜੇ ਬੰਦੇ ਨੇ, ਉਹ ਐਵੇਂ ਕੁੱਤੇ ਭੌਂਕਦੇ ਨੇ ਵਿੱਚ। ਸਾਡੇ ਤੇ ਕੀ ਅਸਰ ਆ ਜੀ, ਹਾਥੀ ਤਾਂ ਲੰਘ ਹੀ ਜਾਂਦੇ ਆ, ਕੁੱਤੇ ਭੌਂਕੀ ਜਾਂਦੇ ਨੇ, ਅਸੀਂ ਕੀ ਲੈਣਾ। ਬਾਕੀ ਐਡਰੈਸ ਦਿੱਤਾ ਜੀ ਸਾਰਾ ਇਹਦੇ ਤੇ।